ਜੋ ਆਜੂ ਸੀਜ਼ਨ ਦੇ ਵਿੱਚ ਥੋੜਾ ਬਤਾਣੀ ਹੈ ਜੇ ਐ ਪੰਜਾਬ ਸਰਕਾਰ ਪੰਜਾਬ ਪੁਲਿਸ ਐਨਟੀਐਫ ਪੰਜਾਬ ਪੁਲਿਸ ਵੱਲੋਂ ਜੋ ਯੋਗ ਨਸ਼ਾ ਵਿਰੁੱਧ ਸਾਡੀ ਜੋ ਮੁਹਿੰਮ ਚੱਲ ਰਹੀ ਹੈ ਉਸ ਦੇ ਵਿੱਚ ਸਾਨੂੰ ਐਨਟੀਐਫ ਬਾਰਡਰ ਰੇਂਜ ਨੂੰ ਇਹ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ ਇਸ ਦੇ ਵਿੱਚ ਅਸੀਂ ਕੱਲ ਤਿੰਨ ਸਮਗਲਰਸ ਨੂੰ ਕਾਬੂ ਕੀਤਾ ਹੈ ਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅਸਲੇ ਦੀ ਇਹ ਜੀਆ ਉਹ ਖੇ ਬਰਾਮਦ ਕੀਤੀ ਹੈ ਸੋ ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਸ਼ੰਕਰ ਢਾਬੇ ਦੇ ਪਾਸ ਅਟਾਰੀ ਰੋਡ ਦੇ ਸ਼ੰਕਰ ਢਾਬਾ ਉਸ ਦੇ ਪਾਸ 트੍ਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜੇ ਸਨ ਤਾਂ ਤਿੰਨ ਦੋਸ਼ੀਆਂ ਨੂੰ ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਕਾਬੂ ਕੀਤਾ ਇੱਕ ਦਾ ਨਾਮ ਮਨਿੰਦਰਜੀਤ ਸਿੰਘ ਹੈ ਜੋ ਫਤਿਹਗੜ ਚੂੜੀਆਂ ਦਾ ਰਹਿਣ ਵਾਲਾ ਹੈ ਇੱਕ ਦਾ ਨਾਮ ਪੀਟਰ ਇਹ ਧਰਮਕੋਟ ਰੰਡਾਵਾ ਡੇਰਾ ਬਾਬਾ ਨਾਨਕ ਇੱਕ ਦਾ ਰਾਮ ਲਵਪ੍ਰੀਤ ਸਿੰਘ ਇਹ ਵੀ ਧਰਮਕੋਟ ਰੰਡਾਵਾ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ 521 ਗ੍ਰਾਮ ਹੈਰੋਇਨ ਚਾਰ ਪਿਸਟਲ ਪੀਐਸ ਪੀਐਕਸ 5 ਸਟ੍ਰੋਂਗ ਪੀ ਬੋਰਡ ਦੇ ਸੱਤ ਮੈਗਜ਼ੀਨ ਤੇ 55 ਬੁਲੇਟਸ ਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੜਲੀ ਪੁਸ਼ਟੀ ਕੀਤੀ ਸੋ ਇੱਥੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ ਇਹਦੇ ਵੱਲੋਂ ਕੱਲ ਅਰਲੀ ਮਾਰਨਿੰਗ ਦੇ ਵਿੱਚ ਤਨੋਏ ਕਲਾਂ ਅਟਾਰੀ ਦੇ ਨਾਲ ਜਿਹੜਾ ਪਿੰਡ ਆ ਉੱਥੇ ਪਾਕਿਸਤਾਨੀ ਸਮੱਗਲਰ ਦੇ ਨਾਲ ਤਾਲਮਿਲ ਕਰਕੇ ਡਰੋਨ ਤੇ ਰਾਈ ਜਿਹੜੀ 1/2 ਕਿਲੋ 521 ਗ੍ਰਾਮ ਹੈ ਰੋ ਉਹ ਮੰਗਵਾਈ ਗਈ ਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਲਵਪ੍ਰੀ ਇਹ ਦੋ ਲੜਕੇ ਨੇ ਇਹਨਾਂ ਵੱਲੋਂ ਰਾਜੇਤਾਲ ਦੇ ਏਰੀਆ ਦੇ ਵਿੱਚ ਡਰੋਨ ਕਰਾਈ ਉਸੇ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜ ਅਸਲਾ ਖੇਪ ਜਿਹੜਾ ਮੰਗਵਾਇਆ ਗਿਆ ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਇਹ ਯੰਗ ਨੇ ਤਿੰਨੇ ਜਿਹੜੇ ਜਾਂਦੇ ਨੇ 20 ਤੋਂ 25 ਸਾਲ ਇਹਨਾਂ ਦੀ ਉਮਰ ਹੈ ਤੇ ਮੁਰਲੀ ਪੁਸ਼ਕੀਸ਼ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ ਤੇ ਉਹ ਉਹ ਯੂਰਪ ਦੇ ਯੂਰਪ ਕੰਟਰੀਜ਼ ਦੇ ਬੰਦੇ ਨੇ ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ ਨਾ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ ਤੇ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਉਹ ਮੰਗਾਈ ਜਾ ਰਹੀ ਸੀ ਕਿ ਜੈਸਾ ਨਾਲ ਲੇਕਿਨ ਨਹੀਂ ਕੋਈ ਨਾ ਫਿਰ ਗੈਂਗਸਟਰ ਗਰੁੱਪ ਆ ਕੋਈ ਟੈਰਰਿਸਟ ਹੈ ਮੋਡੂਲ ਦੇ ਨਾਲ ਸੱਚੇ ਆ ਅ ਅ ਸੇ ਨਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਇਹਨਾਂ ਦੀ ਜਿਹੜੀ ਆ ਮੋਡਲੀ ਪੁਸਟ ਜਿਹੜੀ ਉਹ ਅਗੂ ਪੁਸਟ ਜਿਹੜੀ ਉਹ ਚੱਲ ਰਹੀ ਹੈ ਸੋ ਇਹਦੇ ਵਿੱਚ ਸਾਰੀ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ ਪਹਿਲਾਂ ਇਹਨਾਂ ਦੇ ਉੱਤੇ ਕੋਈ ਇਹਦੇ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਆ ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਪਿਆ ਟਾਈਮ ਕੁਝ 2 ਸਾਲ ਉੱਥੇ ਕੰਮ ਕਰਕੇ ਆ ਹੁਣ ਵਾਪਸ ਆਇਆ ਸੀ ਜਿਹੜਾ ਇਹ ਲੜਕਾ ਪੀਟਰ ਆ ਇਹ ਕੋ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਇਹ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ ਸੋ ਪਰਚਾ ਹਨ ਦੇ ਕੋਈ ਦਰਜ ਨਹੀਂ ਆ ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਜੀ ਇਹਨਾਂ ਨੂੰ ਕਾਬੂ ਕੀਤਾ ਗਿਆ ਇਸ ਤਰ੍ਹਾਂ ਜਿਹੜੀ ਅਗਲਾ ਲੰਗਵਾਈ ਹੈ ਕਿਸੇ ਕਿਉਂ ਦੇ ਨਹੀਂ ਜਾਂ ਗੁਵਾਸਤ ਕਰਨੀ ਚਾਹੀਦੀ ਹੈ ਇਹ ਬੜੇ ਸੋਫਿਸਟੀਕੇਟਿਡ ਵੈਪਨਸ ਨੇ ਬੜੇ ਅਚੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ ਇਸ ਗੱਲ 'ਤੇ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਨਾਲ ਵਾਰਦਾਤ ਕਰਨੀ ਸੀ ਕੁਝ ਕੁਝ ਨਾ ਕੁਝ ਜਿਹੜਾ ਗੈਰਕਾਨੂੰਨੀ ਗਤੀਵਿਧੀਆਂ ਉਹ ਉਹ ਕੀਤੇ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ ਇਹ ਇਨਾਂ ਨੇ ਇਹਦੇ ਨਾਲ ਕੀ ਕਰਨਾ ਸੀ ਕਿ ਕਿੰਨੂੰ ਸਪਲਾਈ ਕਰਨਾ ਸੀ ਇਹ ਸਾਡਾ ਤਫਤੀਸ਼ ਦਾ ਅਸ਼ਰਮ ਹੈ ਪਾਕਿਸਤਾਨ ਸਮੰਗਲ ਦਾ ਨਾਮ ਵੀ ਹੈ ਜਿਹੜਾ ਪਾਕਿਸਤਾਨ ਸਮੰਗਲ ਸੀ ਨਾਮ ਉਹ ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ ਅਸੀਂ ਉਹਨੂੰ ਤਸਦੀਕ ਕਰਾਂਗੇ ਇਹ ਗੈਂਗਰ ਜਿਹੜਾ ਹੈ ਕਿਨ ਕਿਹੜੇ ਕਸਟਮ ਮੰਗਾਏ ਨੇ ਕੀ ਬੋਲਦੇ ਇਹ ਇਸ ਚੀਜ਼ ਨੂੰ ਪਸਦੀਕ ਕੀਤਾ ਜਾ ਰਿਹਾ ਹੈ ਕਿ ਇਹ ਵੈਪਨ ਕਿੱਥੇ ਜਾਣੇ ਸੀ ਕਿਸੇ ਕੀ ਗੈਂਗਸ ਗੈਂਗਸਟਰ پارٹی ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ ਕੱਲ ਇਹਨਾਂ ਨੂੰ ਫੜਿਆ ਤੇ ਮਾਰਦੂਗੇ ਅਦਾਲਤ ਸਾਹਮਣੇ ਪੇਸ਼ ਕਰਕੇ ਡਿਮਾਂਡ ਅਸਲ ਕਰਕੇ ਇਸ ਨੂੰ ਕਲੀਅਰ ਕੀਤਾ ਜਾਵੇਗਾ ਅਹੀ ਰੋਟੀ ਸਪਲਾਈ ਕਰਦੀ ਹੈ ਇਹਨਾਂ ਨੇ ਜਿਹੜੀ ਪੰਚੀ ਕਿਲੋ ਬਿਲਕੁਲ ਜੀ ਇਹ ਵੀ ਚੀਜ਼ ਨਹੀਂ ਸੀ ਅਸੀਂ ਤਫਤੀਸ਼ ਦੌਰਾਨ ਅੱਗੇ ਇਹਨੂੰ ਇਹਨੂੰ ਜਾਂਚ ਕਰਾਂਗੇ ਸਰ ਪੁੱਛਿਆ ਉਹਨਾਂ ਨੂੰ ਕਿੰਨੀ ਜੇਤੋ ਇਹ ਕੰਮ ਕਰ ਰਹੇ ਨੇ ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ ਇਹ ਥੋੜੇ ਸਮੇਂ ਤੋਂ ਕੰਮ ਕਰ ਰਿਹਾ ਲਗਭਗ 1 ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਜਿਹੜੇ ਆ ਪੀਟਰ ਤੇ ਲਵ ਆ ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਜਾਰੀ ਕੀਤੀ ਜਾ ਰਹੀ ਕਿਉਂਕਿ ਇਹਨਾਂ ਵੱਲੋਂ ਜਿਹੜੀ ਮੁੱਢਲੀ ਪੁੱਛਗੀਆਂ ਚੱਲ ਰਿਹਾ ਕਿ ਅਜੇ ਪਹਿਲੇ ਕੰਮ ਸੀ ਤਿੰਨੋਂ ਇਕੱਠੇ ਕਿਵੇਂ ਸੀ ਅਲੱਗ-ਅਲੱਗ ਜਗ੍ਹਾ ਤੇ ਡਰੋਨ ਡਰਾਪਿੰਗ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ ਇਹ ਆਪਸ ਦੇ ਵਿੱਚ ਕਨੈਕਟਡ ਨੇ ਇਕੱਠੇ ਹੋਏ ਇਹ ਸਾਡੇ ਨਾਕੇ ਤੇ ਫੜੇ ਗਏ ਹੈ। ਹੈਂਡਲੂ ਕਿੱਥੇ ਮਟਾਈ ਯੂਰਪ ਦੀ ਕਿਹੜੀ ਬਹੁਤ ਨੰਬਰ ਸਾਡੇ ਕੋਲ ਆ ਗਏ ਨੇ ਜਿਹੜੇ ਨੰਬਰ ਨੇ ਉਹ ਸੀ ਨੂੰ ਤਸਦੀਕ ਕੀਤਾ ਜਾ ਰਿਹਾ। ਜਿਹੜੇ ਵੈਪਨ ਹੈ ਫਰੇ 5 ਪੀ ਪੀ 5 ਬੜੇ ਐਕ ਕਿਹੜੀ ਕਾਰਦੀ ਤੇ ਮਿਲ ਰਹੇ ਨੇ। ਇਹ ਇਹ ਚੀਜ਼ ਅਸੀਂ ਆਰਮਰ ਤੋਂ ਫਰਦਰ ਟੈਸਟ ਕਰਨਾ ਬੜੇ ਸਫਿਸਟੀਕੇਟਡ ਵੈਪਨ ਹੈ ਹੈਗੇ। ਇਹ ਜੀ ਚੈੱਕ ਕਰ ਲਓ। ਠੀਕ। ਕਹ ਜੀ